ਸਿਲਸਿਲਾ ਰੁਕੰਦਾ ਨਾਮ ਨਹੀਂ ਲੈ ਰਿਹਾ ਇਰਾਕ ਵਿੱਚੋਂ ਵਾਪਸ ਪਰਤੀ ਲੜਕੀ ਨੇ ਲੂਕੰਡੇ ਖੜੇ ਕਰਨ ਵਾਲੀ ਆਪਣੀ ਹੱਤ ਬੀਤੀ ਸੁਣਾਈ ਹੈ ਤੇ ਕਹਿ ਕਿ ਉਹ ਨਰਕ ਭਰੇ ਜੀਵਨ ਚੋਂ ਵਾਪਸ ਪਰਤੀ ਹੈ ਨਿਰਮਲ ਕੁਟਿਆ ਸੁਲਤਾਨਪੁਰ ਲੋਧੀ ਪਹੁੰਚੀ ਇਸ ਲੜਕੀ ਨੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਧੰਨਵਾਦ ਕੀਤਾ ਹੈ ਜਿਨ੍ਹਾਂ ਦੇ ਯਤਨਾ ਸਦਕਾ ਆਪਣੇ ਪਰਿਵਾਰ ਵਿੱਚ ਸਹੀ ਸਨਮਾਨ ਪਰਤ ਸਕੀ ਹੈ ਮੋਗਾ ਜ਼ਿਲ੍ਹੇ ਦੀ ਰਹਿਣ ਵਾਲੀ ਇਸ ਬੀੜਤ ਲੜਕੀ ਨੇ ਦੱਸਿਆ ਹੈ ਕਿ ਜਗਰਾਉਂ ਦੇ ਟਰੈਵਲ ਏਜੰਟ ਨੇ ਪਿੰਡੂ ਇਲਾਕਿਆਂ ਵਿੱਚ ਆਪਣਾ ਪੂਰਾ ਨੈਟਵਰਕ ਸਥਾਪਿਤ ਕੀਤਾ ਹੋਇਆ ਹੈ ਜਿਸ ਰਾਹੀਂ ਉਹ ਇਹ ਬਲਕੀਆਂ ਨੂੰ ਨਿਸ਼ਾਨਾ ਬਣਾ ਕੇ ਚੁੰਗਲ ਚ ਫਸਾ ਕੇ ਇਰਾਕ ਲੈ ਕੇ ਜਾਂਦਾ ਸੀ ਮੈਂ 2024 ਚ ਗਈ ਸੀ ਇਰਾਕ ਵਿੱਚ ਗਈ ਸੀ ਉੱਥੇ ਜਦੋਂ ਮੈਨੂੰ ਮਤਲਬ ਮੇਰੇ ਏਜੰਟ ਨੇ ਬੁਲਾਇਆ ਸੀਗਾ ਇਧਰੋਂ ਤਾਂ ਮੈਨੂੰ ਵੀਜ਼ਾ ਉਹਨਾਂ ਨੇ ਸਲਾਈ ਦੇ ਕੰਮ ਦਾ ਦਿੱਤਾ ਜਦੋਂ ਉੱਧਰ ਜਾ ਕੇ ਮੈਨੂੰ ਪਤਾ ਲੱਗਿਆ ਤੇ ਘਰ ਦੇ ਕੰਮ ਦਾ ਨਹੀਂ ਤੇ ਉੱਧਰ ਫਿਰ ਮੈਂ 3 ਮਹੀਨੇ ਕੰਪਨੀ ਵਿੱਚ ਬੈਠੀ ਰਹੀਆਂ ਮੈਂ ਤਾਂ ਵੀ ਮੈਂ ਵਾਪਸ ਜਾਣਾ ਵੀ ਮੈਂ ਕੰਮ ਨਹੀਂ ਕਰਨਾ ਜੰਦਨੀ ਸੀ ਨਾ ਕੋਈ ਫੈਮਿਲੀ ਕੋਈ ਆਉਂਦੀ ਸੀ ਤੇ ਮੈਂ ਉਹਨਾਂ ਨੂੰ ਵਾਪਸ ਮੋੜ ਦਿੰਦੀ ਸੀ ਮੈਂ ਨਹੀਂ ਜਾਣਾ ਉਸ ਤੋਂ ਬਾਅਦ ਚ ਚਲੋ ਇੱਕ ਫੈਮਿਲੀ ਫੇਰ ਵਧੀਆ ਆਈ ਵੀ ਇਹ ਕਹਿੰਦੇ ਵੀ ਇੱਦਾਂ ਤੈਨੂੰ ਵਾਪਸ ਤਾਂ ਜਾਣ ਨਹੀਂ ਦੇਣਾ ਜਿੰਨੀ ਦੇਰ ਕੰਟਰੈਕਟ ਪੁਰਾਣੀ ਹੁੰਦਾ ਮੈਨੂੰ ਇੰਨੇ ਫੈਮਿਲੀ ਚ ਭੇਜਿਆ ਉੱਥੇ ਮੈਂ 10 ਮਹੀਨੇ ਕੰਮ ਕੀਤਾ ਉਹ ਫੈਮਿਲੀ ਵਿੱਚ ਫੈਮਿਲੀ ਵਿੱਚ 10 ਮਹੀਨੇ ਤੱਕ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਇਹ ਆਈ ਕਿਉਂਕਿ ਜਿਹੜਾ ਮੈਡਮ ਦੇ ਹਸਬੰਡ ਸੀਗੇ ਉਹ ਥੋੜੇ ਜਿਹਾ ਹੋਰ ਲਾਗੇ ਸੀਗੇ ਨਾ ਟਾਈਮ ਪਿੱਛੋਂ ਮਾਰਕਤਾਂ ਜੀਆਂ ਕਰਨ ਤੇ ਤਾਂ ਫਿਰ ਮੈਂ ਵਾਪਸ ਕੰਪਨੀ ਵਿੱਚ ਆਈ ਕੰਪਨੀ ਚ ਵਾਪਸ ਆਈ ਮੈਂ ਉਹਨਾਂ ਨੂੰ ਕਿਹਾ ਮੈਂ ਇੱਥੇ ਕੰਮ ਨਹੀਂ ਕਰਨਾ ਮੈਂ ਵਾਪਸ ਇੰਡੀਆ ਜਾਣਾ ਵਾ ਵੀ ਮੇਰਾ ਸਾਲ ਦਾ ਕੰਟਰੈਕਟ ਰਹਿਣ ਦਾ ਵਾ ਵੀ ਜਿੰਨੇ ਪੈਸੇ ਹੋਣਗੇ ਮੈਂ ਭਰ ਦੂੰਗੀ ਵੀ ਮੈਨੂੰ ਵਾਪਸ ਭੇਜ ਲਓ ਨਾ ਤਾਂ ਉਹਨਾਂ ਨੇ ਮੇਰਾ ਪਾਸਪੋਰਟ ਮੈਨੂੰ ਸ਼ੋਅ ਕਰਾਇਆ ਸਾਲ ਵਿੱਚ ਦੀ ਤੇ ਨਾ ਹੀ ਮੈਨੂੰ ਉਹਨਾਂ ਨੇ ਵੀ ਮੇਰਾ ਹਕਾਕਾ ਬਣਵਾਇਆ ਆਈਡੀ ਵੀ ਨਹੀਂ ਬਣਵਾਈ ਸੀ ਕਿਉਂਕਿ ਆਈਡੀ ਤੋਂ ਮੈਂ ਕੰਮ ਕਰ ਰਹੀ ਸੀ ਉੱਥੇ ਤੇ ਫਿਰ ਉਹਨਾਂ ਨੇ ਜਦੋਂ ਚਲੋ ਮੈਨੂੰ ਨਹੀਂ ਉਹਨਾਂ ਨੇ ਕੋਈ ਆਉਣ ਦਿੱਤਾ ਫੇਰ ਮੈਨੂੰ ਇਹ ਧੱਕਾबाजी ਕਰਨ ਲੱਗ ਗਏ ਉੱਥੇ ਹੋਰਾਂ ਕੁੜੀਆਂ ਨਾਲ ਵੀ ਬਹੁਤ ਧੱਕਾबाजी ਹੁੰਦੀ ਸੀ ਕੰਪਨੀ 'ਚ ਬਿਠਾਈ ਰੱਖਦੇ ਸੀਗੇ ਕਿੰਨੇ ਕਿੰਨੇ ਦਿਨ ਖਾਣਾ ਵੀ ਇੱਕ ਟਾਈਮ ਨਹੀਂ ਦਿੰਦੇ ਸੀਗੇ ਹੁਣ ਵੀ ਕੁੜੀਆਂ ਉੱਥੇ ਬਹੁਤ ਘਟੋਟ 20 25 ਕੁੜੀਆਂ ਨੇ ਉੱਥੇ ਉਹ ਵੀ ਕਹਿੰਦੀਆਂ ਨੇ ਵੀ ਅਸੀਂ ਵੀ ਵਾਪਸ ਹੋਣਾ ਚਾਹੁੰਦੀ ਆਂ ਵਾ ਇਹਨਾਂ ਨੇ ਫਸਾਇਆ ਹੀ ਇਸ ਤਰੀਕੇ ਨਾਲ ਆ ਵੀ ਕੁੜੀਆਂ ਨੂੰ ਹੋਂ ਤੱਕ ਨਹੀਂ ਦਿੱਤਾ ਜਾਂਦਾ ਉੱਥੇ ਯੂਜ਼ ਕਰਾਉਂਦਾ ਜਦੋਂ ਵੀ ਮਤਲਬ ਕੋਈ ਵੀ ਗੱਲਬਾਤ ਹੁੰਦੀ ਆ ਕੰਪਨੀ ਵਾਲੇ ਕੁੜੀਆਂ ਨੂੰ ਅਲੱਗ ਰੂਮ ਦੇ ਵਿੱਚ ਤਾੜ ਦਿੰਦੇ ਆ ਫੋਨ ਤੱਕ ਨਹੀਂ ਦਿਖਾਉਂਦੇ ਖਾਣਾ ਵੀ ਨਹੀਂ ਦਿੰਦੇ ਜੇ ਕੋਈ ਬਿਮਾਰ ਆ ਉਹਦਾ ਇਲਾਜ ਨਹੀਂ ਹੋਣਾ ਉਥੇ ਬਸ ਜਾਨੀ ਜਿਆਦਾ ਤੋਂ ਜਿਆਦਾ ਟੌਰਚਰ ਕਰਦੇ ਆ ਬਸ ਟੌਰਚਰ ਇਦਾਂ ਮੰਮੀ ਕਿਸੇ ਮਤਲਬ ਫੈਮਲੀ ਤੋਂ ਇਹਨਾਂ ਨੇ 5000 ਡਾਲਰ ਲਿਆ ਵਾ ਤੇ ਉਥੇ ਕੰਮ ਜਿਹੜਾ ਇਹਨਾਂ ਨੇ ਕਹਿਤਾ ਉਹ ਕਰਨਾ ਹੀ ਪੈਣਾ ਵਾ ਇਸ ਤਰੀਕੇ ਨਾਲ ਟੌਰਚਰ ਕੀਤਾ ਜਾਂਦਾ ਵਾ ਇਦਾਂ ਦੀ ਗੱਲ ਵੀ ਸਾਹਮਣੇ ਆਈ ਕਿ ਤੁਸੀਂ ਕੰਮ ਤੋਂ ਮੜਾ ਕੀਤਾ ਹੋਵੇ ਤੇ ਤੁਹਾਨੂੰ ਕਿਹਾ ਗਿਆ ਹੋਵੇ ਕਿ ਧਰਮਾ ਸਿੱਖਰੀ ਗਿਆ ਵਜ੍ਹਾ ਕੁਝ ਹਾਂਜੀ ਮੈਂ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਜਿਵੇਂ ਕੰਪਨੀ ਦੇ ਵਿੱਚ ਇਹ ਪੈਸੇ ਲੈ ਲੈਂਦੇ ਆ ਕੋਈ ਵੀ ਫੈਮਿਲੀ ਲੈਣ ਆਉਂਦੀ ਆ ਉੱਥੇ ਪੈਸੇ ਲੈਂਦੇ ਆ ਫਿਰ ਵੀ ਸਾਨੂੰ ਕਹਿਣਗੇ ਵੀ ਤੁਸਾਂ ਨੂੰ ਉੱਥੇ ਵੇਚ ਦਿੱਤਾ ਗਿਆ 2 ਸਾਲ ਲਈ ਕੰਮ ਕਰਨਾ ਹੀ ਪੈਣਾ ਤੁਹਾਨੂੰ ਨਹੀਂ ਕਰੋਗੇ ਤੁਸੀਂ ਉਹਨਾਂ ਦੇ ਪੈਸੇ ਭਰੋਗੇ ਫੇਰ ਵਾਪਸ ਦੇਣਗੇ ਤੁਹਾਡੇ ਪਾਸ ਬਾਬ ਜਾਣ ਦਾ ਕੀ ਕਾਰਨ ਸੀ ਕਿਦੇ ਸੰਪਰਕ ਚ ਆਏ ਕਿਵੇਂ ਤੁਹਾਡੀ ਗੱਲਬਾਤ ਮੇਰੇ ਨਾਲ ਮੇਰੇ ਨਾਲ ਕੁੜੀਆਂ ਸੀਗੀਆਂ ਦੋ ਕੰਮ ਕਰਦੀਆਂ ਸੀ ਅਸੀਂ ਬਿਊਟੀ ਕਲਰ ਦਾ ਤੇ ਉੱਥੇ ਜਾਨੀ ਲੁਧਿਆਣੇ ਮੈਂ ਕੰਮ ਕਰਦੀ ਸੀਗੀ ਤੇ ਉੱਥੇ ਕੁੜੀਆਂ ਸੀਗੀਆਂ ਤੇ ਉਹਨਾਂ ਨੇ ਮੈਨੂੰ ਨਾ ਸਪਾਈ ਸੀਗੀ ਇਸ ਸਹਾਇੰਟ ਬਾਰੇ ਜੇ ਲੋ ਉਹਨਾਂ ਨੇ ਮੈਨੂੰ ਇਹਨਾਂ ਨਾਲ ਰਲਾਇਆ ਉਹ ਉਹਨਾਂ ਦਾ ਵੀਜ਼ਾ ਮਗਰੋਂ ਆਇਆ ਜਾਨੀ ਉਹਨਾਂ ਬਾ ਉਹ ਗਈਆਂ ਨਹੀਂ ਮੈਨੂੰ ਉਹਨਾਂ ਨੇ ਭੇਜਤਾ ਇਹ ਮੈਨੂੰ ਕਿਵੇਂ ਤਾਂ ਕਿਹਾ ਨੇ ਰਹਿ ਜਾਂ ਕਹਿੰਦੇ ਵੀ ਜੇ ਤੂੰ ਨਾ ਆਈ ਇਥੇ ਨਾ ਇਹ ਤਰਾ ਪਾਸਪੋਰਟ ਬਣ ਕਰਾ ਦਾਂਗੇ ਮੈਂ ਆ ਹੀ ਕਰ ਦੂੰ ਮੈਂ ਜੋ ਕਰ ਦੂੰ ਬੜਾ ਕੁਛ ਇਹਦੀ ਮਤਲਬ ਵਾਈਫ ਵੀ ਮੈਨੂੰ ਫੋਨ ਕਰਕੇ ਧੰਕੀ ਦਿੰਦੀ ਰਹੀ ਆ ਏਜੰਟ ਦੀ ਏਜੰਟ ਦੀ ਕਿੱਥੋਂ ਦਾ ਏਜੰਸੀ ਕੀ ਨਾਮ ਹੈ ਇਹ ਜਗਰਾਉਂ ਦਾ ਵਾ ਤੇ ਇਹਦਾ ਨਾਮ ਹੈ ਇਮਰਾਨ ਜਾਂ ਹਾਂ ਤਾਂ ਉਹਨੇ 81 ਵਰਕ ਪਰਮਿਟ ਦਾ ਤੇ ਤੁਹਾਨੂੰ ਭੇਜਿਆ ਟੂਰਿਸਟ ਵੀਜੇ ਤੇ ਹਾਂਜੀ ਟੂਰਿਸਟ ਵੀਜੇ ਤੇ ਬੁਲਾਇਆ ਤੇ ਕਿਹਾ ਕੀ ਗਿਆ ਸੀ ਹਨਾ ਕੀ ਇੱਥੋਂ ਗਿਆ ਸੀ ਇਹ ਕਹਿੰਦਾ ਸਲਾਈ ਦਾ ਕੰਮ ਤੇ ਤੁਹਾਨੂੰ ਬੁਲਾਇਆ ਜਾ ਰਿਹਾ ਵਾ ਤੇ ਉੱਥੇ ਤੇਰੀ 8 ਘੰਟੇ ਡਿਊਟੀ ਹੋਵੇਗੀ ਤੇ ਕੋਈ ਡਿਊਟੀ ਦਾ ਵੀ ਟਾਈਮ ਨਹੀਂ ਹੈਗਾ ਵਾ ਬਾਬਾ ਜੀ ਦੇ ਸੰਪਰਕ ਚ ਕਿਵੇਂ ਆਏ ਬਾਬਾ ਜੀ ਮੇਰੀ ਫਰੈਂਡ ਆ ਉਥੇ 에ਰਬਲ ਚ ਕੰਮ ਕਰਦੀ ਸੀਗੀ ਕੁੜੀ ਉਧਰੋਂ ਹੀ ਤੇ ਉਹਨੇ ਮੇਰੀ ਬੜੀ ਹੈਲਪ ਕੀਤੀ ਉਹਨੇ ਮੈਨੂੰ ਮਤਲਬ ਭਾਜੀ ਪ੍ਰਦੀਪ ਭਾਜੀ ਦਾ ਨੰਬਰ ਦਿੱਤਾ ਉਹਨਾਂ ਦੀ ਜਾਣ ਪਛਾਣ ਸੀਗੀ ਤਿੰਨ ਮਹੀਨਿਆਂ ਤੋਂ ਮੈਂ ਬਾਬਾ ਜੀ ਦੇ ਕੰਟੈਕਟ ਚ ਹੁਣ ਵਾਪਸ ਪਰਤੇ ਹਾਂ ਉਸਕੇ ਵੀ ਮਹਿਸੂਸ ਕਰਤੇ ਠੀਕ ਆ ਹੁਣ ਤੇ ਵਧੀਆ ਚਲੋ ਬਸ ਮੈਂ ਇਸ ਬੰਦੇ ਨੂੰ ਵਾਪਸ ਲਿਆ ਕੇ ਇੱਥੇ ਕੇਸ ਕਰਨਾ ਚਾਹੁੰਦੀ ਆ ਆ ਬਾਬਾ ਜੀ ਨੇ ਸੇ ਕਿ ਤੁਸੀਂ ਬਿਮਾਰ ਵੀ ਹੋ ਗਏ ਸੀ ਹਾਂ ਜੀ ਮੈਂ ਬਿਮਾਰ ਹੋ ਗਈ ਸੀ ਫੇਰ ਉੱਥੇ ਦਵਾਈ ਦੋਈ ਦਵਾਈ ਇਹਨਾਂ ਨੇ ਨਹੀਂ ਮੈਂ ਆਪ ਹੀ ਆਪਣਾ ਇਲਾਜ ਕਰਵਾਇਆ ਇੱਥੇ ਆ ਕੇ ਵੀ ਕਹਿੰਦੇ 1 ਮਹੀਨਾ ਹਾਂ ਜੀ 1 ਮਹੀਨਾ ਹੋ ਗਿਆ ਮੈਨੂੰ ਬਿਮਾਰ ਪੈ ਗਏ ਹਾਂ ਜੀ ਮੈਂ ਤਾਂ ਇਹੀ ਕਹਨੀ ਆ ਵੀ ਜੋ ਵੀ ਕਰਨਾ ਆਪਣੇ ਪੰਜਾਬ ਚ ਰਹਿ ਕੇ ਕਰੋ ਉੱਤਰ ਜਾ ਬਾਹਰ ਜਾ ਕੇ ਤਾਂ ਕੋਈ ਫਾਇਦਾ ਨਹੀਂ ਹੈਗਾ ਜੋ ਵੀ ਤਰੀਕਾ ਕਰਨੀ ਆਪਣੇ ਦੇਸ਼ ਚ ਕਰੋ ਇਹ ਬੜੀ ਦੁੱਖ ਦੀ ਗੱਲ ਹੈ ਕਿ ਅਗੇ ਵਕ ਵਕ ਸਮਿਆਂ ਦੇ ਉੱਤੇ ਇਹ ਜਿਹੜੀ ਖਾਸ ਕਰਕੇ ਅਰਬ ਮੁਲਕਾਂ ਚ ਲੜਕੀਆਂ ਜਾਂਦੀਆਂ ਇਹਨਾਂ ਦੇ ਬਾਰੇ ਅਸੀਂ ਕਹਿ ਚੁੱਕੇ ਕਿ ਇੱਥੇ ਨਾਲ ਲੱਗੇ ਉਹਨਾਂ ਨੂੰ ਭੇਜੋ ਪਰ ਫਿਰ ਵੀ ਜਿਹੜੇ ਏਜੰਟਾ ਉਹ ਪਿੰਡਾਂ ਦੇ ਵਿੱਚ ਫਿਰ ਕੀ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨੂੰ ਉਧਰ ਲਿਜਾ ਕੇ ਲੈ ਜਾਂਦੇ ਆ ਫਿਰ ਉੱਥੇ ਜਾ ਕੇ ਤੰਗ ਕਰਦੇ ਆ ਉਹਨਾਂ ਦਾ ਸ਼ੋਸ਼ਣ ਕਰਦੇ ਆ ਕਈ ਤਰ੍ਹਾਂ ਦੇ ਉਹਨਾਂ ਨੂੰ ਤਸੀਹੇ ਦਿੰਦੇ ਆ ਸੋ ਇਹ ਲੜਕੀ ਜਿਹੜੀ ਆ ਮੋਗੇ ਦੇ ਨਜ਼ਦੀਕ ਪਿੰਡ ਦੀ ਆ ਕਿਸੇ ਤੋਂ ਉਹ ਜਨਵਰੀ 8 ਜਨਵਰੀ ਨੂੰ ਇੱਥੋਂ ਗਈ ਸੀ ਤੇ ਇਹਨਾਂ ਨੂੰ ਕਹਿ ਕੇ ਵੀ ਤੁਹਾਡੇ ਘਰ ਦਾ ਕੰਮ ਹੈਗਾ ਉਹਦੇ ਵਿੱਚ ਦੇ ਅਸੀਂ ਲੈ ਕੇ ਜਾ ਰਹੇ ਹਾਂ ਪਰ ਉੱਥੇ ਲਿਜਾ ਕੇ ਇਸ ਲੜਕੀ ਨੂੰ ਜਿਹੜਾ ਹੈ ਵੈਸੇ ਤਾਂ ਸਿੱਧਾ ਜਿਹੜਾ ਆਰਾਖ ਦੇ ਵਿੱਚ ਲੜਕੀਆਂ ਜਾ ਹੀ ਨਹੀਂ ਸਕਦੀਆਂ ਤੇ ਪਹਿਲਾਂ ਇਹ ਦਵਾਈ ਲੀ ਜਾਂਦੇ ਆ ਦਵਾਈ ਤੋਂ ਜਿਹੜਾ ਹੈਗਾ ਫਿਰ ਆਰਾਖ ਚ ਲੈ ਕੇ ਜਾਂਦੇ ਆ ਸੋ ਅੱਗੇ ਵੀ ਉੱਥੋਂ ਇੱਕ ਲੜਕੀ ਵਾਪਸ ਮਗਵਾਈ ਸੀ ਬੜਾ ਉਹਨੂੰ ਵੀ ਤੰਗ ਸੀ ਇਹਨਾਂ ਦੀ ਵੀਡੀਓ ਜਿਹੜੀ ਹੈਗੀ ਆ ਆਪਣੇ ਫੇਸਬੁੱਕ ਤੇ ਆਈ ਸੀ ਤੇ ਫਿਰ ਇਹਨਾਂ ਨੇ ਸੰਪਰਕ ਕੀਤਾ ਪਰਿਵਾਰ ਨੇ ਸੋ ਗੁਰੂ ਨੇ ਕਿਰਪਾ ਕੀਤੀ ਹੈ ਬਹੁਤ ਦੇ ਕਸ਼ਟ ਦੇ ਵਿੱਚੋਂ ਨਿਕਲੀ ਹੈ ਹੁਣ ਵੀ ਇਹਨੂੰ ਤਕਰੀਬਨ ਮਹੀਨੇ ਦੇ ਕਰੀਬ ਜਿਹੜਾ ਹੈਗਾ ਬਾਹਰ ਆਈ ਨੂੰ ਹੋ ਗਿਆ ਪਰ ਇੰਨੀ ਬਿਮਾਰ ਸੀ ਇੰਨੀ ਦੀ ਹਾਲਤ ਮਾੜੀ ਸੀ ਕਿ ਇਹ ਬੋਲ ਵੀ ਨਹੀਂ ਸਕਦੀ ਸੀ ਇਹਨਾਂ ਇਹਦੇ ਨਾਲ ਤੱਕਾ ਹੋਇਆ ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਜੰਟ ਹੋਵੇ ਹੁਣ ਇਥੇ ਮੁੰਡਿਆਂ ਨੂੰ ਵੀ ਕਈ ਵਾਰ ਭੇਜੀ ਜਾਂਦੇ ਕਹਿੰਦੇ ਤੁਹਾਨੂੰ ਕੋਈ ਪੈਸਾ ਕੋਈ ਨਹੀਂ ਲੈਣਾ ਉਧਰ ਹੁਣ 40 40 ਲੱਖ ਉਹਨਾਂ ਨੂੰ ਟੌਰਚਰ ਕਰਦੇ ਆ ਕਹਿੰਦੇ ਪੈਸੇ ਭੇਜੋ ਫੇਰ ਅਸੀਂ ਉਹਨਾਂ ਨੂੰ ਛੱਡਾਂਗੇ ਅਸੀਂ ਕਹਿੰਦੇ ਕਿ ਇਹੋ ਜਿਹੇ ਜਿਹੜੇ ਕਹਿੰਦੇ ਆ ਫ੍ਰੀ ਤੇ ਅਸੀਂ ਲੈ ਜਾਾਂਗੇ ਇਹਦਾ ਆ ਕਰਦਾਂਗੇ ਇਹੋ ਜਿਹੇ ਏਜੰਟਾਂ ਤੋਂ ਵਜੂ ਤੇ ਲੜਕਾ ਹੋਵੇ ਤੇ ਲੜਕੀ ਜੇ ਜਾਣਾ ਹੀ ਬਾਹਰ ਕੋਈ ਕੰਮ ਸਿੱਖ ਕੇ ਜਾਓ ਕਿਸੇ ਚੰਗੇ ਮੌਲਕ ਵਿੱਚ ਜਾਓ ਉੱਥੇ ਵਰਕ ਪਰਮਿਟ ਤੇ ਜਾਓ ਜਾਂ ਕਿਸੇ ਜਿਹੜੀ ਗਲਤ ਤਰੀਕੇ ਦੇ ਨਾਲ ਕਹਿੰਦੇ ਵੀ ਤੁਹਾਨੂੰ ਭੇਜ ਦਾਂਗੇ ਹੁਣ ਉਹ ਬਹੁਤ ਸਫਾਈ ਹੋ ਗਈ ਹੈ ਜਿਹੜੀਆਂ ਸਾਰੀਆਂ ਸਰਹੱਦਾਂ ਸੀਲ ਹੋ ਗਈਆਂ ਹਰ ਥਾਂ ਦੇ ਉੱਤੇ ਜਿਹੜੇ ਅੱਗੇ ਇਹ ਕਹਿ ਕੇ ਡੌਂਕੀਆਂ ਲਵਾਉਂਦੇ ਸੀ ਉਹਨਾਂ ਨੂੰ ਕੋਈ ਡੌਂਕੀਆਂ ਤੇ ਲੱਗਦੀਆਂ ਨਹੀਂ ਉਹ ਬੱਚਿਆਂ ਬੰਦਿਆਂ ਨੂੰ ਇਕੱਠੇ ਕਰਕੇ ਉੱਥੇ ਫਿਰ ਟੌਰਚਰ ਕਰਦੇ ਆ ਉਹਨਾਂ ਦੇ ਘਰ ਕੂਕ ਕਰਦੇ ਆ ਕੋਈ ਪੈਸੇ ਮੰਗਾਉਂਦੇ ਆ ਜਿਸ ਤਰ੍ਹਾਂ ਇਸੇ ਤਰ੍ਹਾਂ ਹੀ ਲੜਕੀ ਦੇ ਨਾਲ ਹੋਇਆ ਇਹਨੂੰ ਵੀ ਜਿਹੜਾ ਹੈਗਾ ਚੰਗੇ ਵਿਕਾਸ ਤੇ ਬੱਚੀ ਬਾਹਰ ਗਈ ਸੀ ਪਰ ਇਹਦੀ ਹਾਲਤ ਬਹੁਤ ਮਾੜੀ ਹੋਈ ਇਹੋ ਜਿਹੇ ਏਜੰਟਾਂ ਤੋਂ ਬਚੋ ਧੋਖਾਧੜੀ ਤੋਂ ਬਚੋ ਇਹ ਬੱਚਿਆਂ ਨੂੰ ਧੋਖਾ ਦਿੰਦੇ ਆ ਅੱਗੇ ਜਾ ਕੇ ਇਹ ਕੰਮ ਤਾਂ ਕੀ ਦੇਣਾ ਉਹਨਾਂ ਨੂੰ ਕੰਮ ਤੋਂ ਵੀ ਕਈਆਂ ਨੂੰ ਨਕਾਰਾ ਕਰ ਦਿੰਦੇ ਆ ਸੋ ਇਸ ਵਾਸਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਖਾਸ ਕਰਕੇ ਸਾਡੀਆਂ ਬੀਬੀਆਂ ਨੂੰ ਵੀ ਅਰਬ ਮੁਲਕਾਂ ਦੇ ਵਿੱਚ ਬਿਨਾ ਕਿਸੇ ਖਾਸ ਜਿਹੜੇ ਹੈਗੇ ਆ ਕਾਰਨ ਤੋਂ ਨਾ ਜਾਓ ਜਿਹੜੇ ਇਸੇ ਤਰ੍ਹਾਂ ਪਿੰਡਾਂ 'ਚ ਫਿਰਦੇ ਆ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਆ ਜਿਨ੍ਹਾਂ ਨੂੰ ਦੇਖਦੇ ਹੋ ਕਿ ਬਿਸ਼ੇਰਾਂ ਦੀ ਕੋਈ ਜਿਹੜੀ ਹੈਲਪ ਕਰਨ ਵਾਲਾ ਨਹੀਂ ਫਿਰ ਉੱਥੇ ਜਾ ਕੇ ਬੱਚੇ ਜਿਹੜੇ ਹੈਗੇ ਆ ਔਰ ਦੁੱਖ ਭੋਗਦੇ ਆ ਟਾਰਚਰ ਹੁੰਦੇ ਆ ਤੇ ਫਿਰ ਇਹੋ ਜਿਹੇ ਵੀਡੀਓ ਜਦੋਂ ਅਸੀਂ ਦੇਖਦੇ ਆ ਤੇ ਸਾਡਾ ਵੀ ਦਿਲ ਪਛੀਤਾ ਸੋ ਇਹ ਵੀ ਵੀ ਆਪਣੇ ਦੁਆਰਾ ਪਰਿਵਾਰ ਵਿੱਚ ਆਈ ਹੈ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਆ ਵਿਦੇਸ਼ ਮੰਤਰਾਲੇ ਤੇ ਅੰਬੈਸੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਉਹਦੀ ਹੈਲਪ ਕੀਤੀ ਤੇ ਅੱਜ ਇਹ ਆਪਣੇ ਪਰਿਵਾਰ ਦੇ ਵਿੱਚ ਗੁਰੂ ਬਾਛਾ ਕਿਰਪਾ ਕਰਨ ਇਹ ਆਪਣੇ ਜੀਵਨ ਦੇ ਵਿੱਚ ਤਰੱਕੀਆਂ ਕਰੇ ਪਰ ਇਹੋ ਜਿਹੇ ਤਰੀਕੇ ਦੇ ਨਾਲ ਇਸਕੇ ਨੇ ਬਾਹਰ ਨਾ ਜਾਣਾ